ਕੱਚੇ ਕੱਚ ਤੋਂ ਬਣ ਗਿਆ ਮੈਂ ਸੋਨਾ, ਕੱਚੇ ਕੱਚ ਤੋਂ ਬਣ ਗਿਆ ਮੈਂ ਸੋਨਾ, ਕਿਰਪਾ ਹੋ ਗਈ ਤੇਰੀ ਮਾਲਕਾ। ਕੱਚੇ ਕੱਚ ਤੋਂ ਬਣ ਗਿਆ ਮੈਂ ਸੋਨਾ, ਕਿਰਪਾ ਹੋ ਗਈ ਤੇਰੀ ਮਾਲਕਾ। ਜੇ ਗੁਰੂ ਗੋਬਿੰਦ ਸਿੰਘ ਕਹਿ ਗਏ ਨਾ ਰਾਜ ਕਰੇਗਾ ਖਾਲਸਾ, ਹੋਣਾ ਹੀ ਹੋਣਾ ਬਾਬਾ ਜੀ।
ਤੇ ਹੋਏਗਾ।
ਕੋਈ ਕਿਸੇ ਧਰਮ ਦਾ ਰੋਲਾ ਪਾਵੇ, ਜੇ ਕਲਗੀਆਂ ਵਾਲੇ ਕਹਿ ਗਏ ਨਾ ਰਾਜ ਹੋਣਾ, ਤਾਂ ਹੋਣਾ ਹੀ ਹੋਣਾ ਬਾਬਾ ਜੀ।
ਇਸ ਗੱਲ ਦੇ ਵਿੱਚ ਅਸੀਂ ਫਸੇ ਹੋਏ ਹਾਂ ਕਿ ਸਿੱਖ ਪੰਥ ਹੈ ਜਾਂ ਧਰਮ ਹੈ।
ਸਨਾਤਨ ਦਾ ਇੱਕ ਵੱਖਰਾ ਉਹਨਾਂ ਦਾ ਧਰਮ ਆ, ਹਿੰਦੂਆਂ ਦਾ ਇੱਕ ਵੱਖਰਾ ਧਰਮ ਆ, ਠੀਕ ਆ, ਉਹਨਾਂ ਦੀ ਵੱਖਰੀ ਕੌਮ ਆ।
ਹੂੰ ਹੂੰ ਹੂੰ
ਤੇ ਐਦਾਂ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇੱਕ ਵੱਖਰਾ ਪੰਥ ਆ। ਇਹ
ਮਤਲਬ ਸਿੱਖ ਨੂੰ ਧਰਮ ਨਹੀਂ ਕਹਿ ਸਕਦੇ, ਸਿੱਖ ਪੰਥ ਕਹਿ ਸਕਦੇ।
ਧਰਮ ਮਹਾਰਾਜ ਤੱਕ ਪਹੁੰਚਣ ਵਾਸਤੇ ਇੱਕ ਜਰੀਆ।
ਤੇ ਅੱਜ ਕੱਲ੍ਹ ਪੰਥ ਕਿੱਧਰ ਨੂੰ ਜਾ ਰਿਹਾ? ਸਿੱਖ ਹੀ ਸਿੱਖ ਦਾ ਵੈਰੀ ਬਣਿਆ ਹੋਇਆ ਹੈ।
ਅਸਲ 'ਚ ਸਿੱਖ ਨਹੀਂ ਨਾ ਹੈਗਾ ਜਿਹੜਾ ਸਿੱਖ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਣਾਇਆ ਸੀ ਨਾ, ਸਤਿਗੁਰਾਂ ਨੇ ਜਿਹੜਾ ਸਿੱਖ ਬਣਾਇਆ ਸੀ, ਜੇ ਮਤਲਬ ਛਾਂਟੀ ਲਾਉਣ ਲੱਗ ਜਾਈਏ ਅੱਜ, ਮਤਲਬ ਸਾਡੇ ਚੋਂ ਇੱਕ ਵੀ ਨਹੀਂ ਲੱਭਣਾ ਜਿੱਦਾਂ ਦਾ ਮਹਾਰਾਜ ਨੂੰ ਸਿੱਖ ਚਾਹੀਦਾ।
ਹੂੰ
ਸਿੱਖ ਦੇ ਮਨ ਵਿੱਚ ਕਦੇ ਵੀ ਫਿਰ ਹੰਕਾਰ ਨਹੀਂ ਆ ਸਕਦਾ ਸੀ, ਕਿਉਂਕਿ ਉਹਦੀ ਮੱਤ ਵਿੱਚ, ਉਹਦੇ ਧਿਆਨ ਵਿੱਚ ਗੁਰੂ ਸਾਹਿਬ ਬੈਠੇ ਹਰ ਵੇਲੇ ਵੀ ਮਹਾਰਾਜ ਸਾਹਿਬ ਮੈਨੂੰ ਦੇਖ ਰਹੇ ਆ। ਤੇ ਸਾਡੇ ਮਨਾਂ ਵਿੱਚ ਸਤਿਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਭੈ ਡਰ ਖਤਮ ਹੋ ਗਿਆ। ਇਸੇ ਕਰਕੇ ਅਸੀਂ ਹਰ ਇੱਕ ਨਾਲ ਈਰਖਾ ਕਰਦੇ ਹਾਂ। ਤੁਹਾਡਾ ਕੰਮ ਪੱਤਰਕਾਰੀ ਕਰਨਾ ਹੈ, ਮੇਰਾ ਕੰਮ ਹੈ ਜਿਹੜਾ ਕੀਰਤਨ ਕਰਨਾ ਹੈ।
ਜੀ ਜੀ ਐਂ ਲੱਗਦਾ ਕਿ ਬਾਣਾ ਪਾ ਕੇ ਆਪਣੇ ਆਪ ਨੂੰ ਸਪੈਸ਼ਲ ਮੰਨਦੇ ਨੇ ਕਿ ਮੈਂ ਪਤਾ ਨਹੀਂ ਕੀ ਹੋ ਗਿਆ।
ਹਾਂ ਬਿਲਕੁਲ, ਜਿਹੜੇ ਬੰਦੇ ਨਵਾਂ ਨਵਾਂ ਅੰਮ੍ਰਿਤ ਛਕਦੇ ਨੇ ਉਹ ਤਾਂ ਕਿਸੇ ਨੂੰ ਚੱਜ ਨਾਲ ਬੁਲਾਉਂਦੇ ਵੀ ਨਹੀਂ।
ਹੂੰ ਬਿਲਕੁਲ।
ਸਿੱਖਿਆ ਲੈ ਕੇ ਜਾਂ ਪੂਰਾ ਸਿੱਖ ਪੰਥ ਬਾਰੇ ਪੜ੍ਹ ਕੇ ਅੰਮ੍ਰਿਤ ਛਕੂਗਾ ਨਾ, ਉਹ ਕਦੇ ਹੰਕਾਰੀ ਨਹੀਂ ਹੋ ਸਕਦਾ, ਕਦੇ ਉਹ ਬੰਦਾ ਈਗੋ 'ਚ ਨਹੀਂ ਆ ਸਕਦਾ, ਕਦੇ ਕਿਸੇ ਨੂੰ ਉੱਚਾ ਨੀਵਾਂ ਬੋਲ ਨਹੀਂ ਬੋਲੂਗਾ। ਉਹਨੂੰ ਅੰਮ੍ਰਿਤ ਦੀ ਸਾਰ ਪਤਾ ਹੋਊਗੀ ਵੀ ਮੈਨੂੰ ਕਿਵੇਂ ਮਿਲਿਆ।
ਕਿ ਸਿੱਖ ਧਰਮ ਦੇ ਵਿੱਚ ਮਾਸ ਖਾਣਾ, ਨਿਹੰਗ ਸਿੰਘ ਵੀ ਦੇਖੇ ਨੇ, ਜਾਂ ਇਹਦੇ ਵਿੱਚ ਪਿੱਛੇ ਰਾਜ਼ ਕੀ ਆ ਵੀ ਵਾਕਈ ਸਿੱਖ ਧਰਮ ਦੇ ਵਿੱਚ ਅੰਮ੍ਰਿਤ ਛਕ ਕੇ ਬਾਣਾ ਪਾ ਕੇ ਮਾਸ ਖਾ ਸਕਦੇ ਆ?
ਜੀ
ਸਿੱਖ ਧਰਮ ਦੇ ਵਿੱਚ ਚਮਤਕਾਰ ਹੋਏ ਨੇ? ਕਈ ਲੋਕ ਇਹ ਵੀ ਕਹਿੰਦੇ ਸਿੱਖ ਧਰਮ ਦੇ ਵਿੱਚ ਚਮਤਕਾਰ ਹੈ ਨਹੀਂ।
ਹਾਂ, ਹੁੰਦੇ ਨੇ। ਜਿਹਨੇ ਸਵੇਰੇ ਅੱਠ ਵਜੇ ਉੱਠ ਕੇ ਮੂੰਹ ਧੋਣਾ, ਉਹ ਗੁਰੂ ਨਾਨਕ ਸਾਹਿਬ ਦੀਆਂ ਗੱਲਾਂ ਕਰੂ, ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ।
ਨਿਹੰਗ ਸਿੰਘਾਂ ਨੇ ਕਾਹਤੋਂ ਘੇਰ ਲਿਆ ਸੀ? ਇੱਥੇ ਤਾਂ ਇਹ ਵੀ ਫਿਰ ਮੁੱਦਾ ਉੱਠਦਾ ਕਿ ਸਿੱਖ ਸਿੱਖ ਦਾ ਵੈਰੀ ਹੈ। ਤੁਸੀਂ ਬਾਣਾ ਪਾਇਆ, ਤੁਸੀਂ ਦਮਾਲਾ ਬੰਨਿਆ, ਅੰਮ੍ਰਿਤ ਛਕਿਆ ਤੁਸੀਂ, ਪਰ ਤੁਹਾਨੂੰ ਫਿਰ ਵੀ ਘੇਰ ਲਿਆ।
ਹਾਂ ਹਾਂ
ਜਿਹੜਾ ਸਿੱਖ ਹੈ ਉਹ ਸਨਾਤਨ ਦੇ ਵਿੱਚੋਂ ਨਿਕਲਿਆ, ਉਹ ਹਿੰਦੂ ਧਰਮ ਦੇ ਵਿੱਚੋਂ ਨਿਕਲਿਆ ਜਾਂ ਸਿੱਖ ਵੱਖਰਾ ਹੈ?
ਨਾ। ਕੱਚੇ ਕੱਚ ਤੋਂ ਬਣ ਗਿਆ ਮੈਂ ਸੋਨਾ, ਕਿਰਪਾ ਹੋ ਗਈ ਤੇਰੀ ਮਾਲਕਾ। ਪਿਆਰੇ ਜੀ ਕਿਰਪਾ ਹੋ ਗਈ ਤੇਰੀ ਮਾਲਕਾ, ਦਾਤਾ ਜੀ ਕਿਰਪਾ ਹੋ ਗਈ ਤੇਰੀ ਮਾਲਕਾ।
ਬਾਬਾ ਗੁਲਾਬ ਸਿੰਘ ਦੀ ਵੱਡੇ ਮੁੱਦਿਆਂ ਤੇ ਧਮਾਕੇਦਾਰ interview ਦੇਖੋ ਕੱਲ੍ਹ ਸ਼ਾਮ ਚਾਰ ਵਜੇ Dainik Savera ਟੀਵੀ ਤੇ।